ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕੁਸ਼ਤੀ ਲਿਖਾਰੀ, ਗਾਇਕ ਅਤੇ ਕਮੈਂਟਰ JRC Shri Chamkaur Sahib. ਮੇਰੇ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਤੁਹਾਨੂੰ ਮੈਂ ਆਪਣੇ ਇਲਾਕੇ ਦੀ ਮਹਾਨ ਹਸਤੀ ਦੇ ਨਾਲ ਮਿਲਾਉਣ ਜਾ ਰਿਹਾ ਹਾਂ। ਮੇਰਾ ਭਰਾ Narpinder Singh Pinda, ਇੰਟਰਨੈਸ਼ਨਲ ਕਬੱਡੀ ਖਿਡਾਰੀ, ਜਾਫੀ। ਲਓ, ਅੱਜ ਆਪਣੇ ਭਰਾ ਨਾਲ ਗੱਲਾਂ ਬਾਤਾਂ ਕਰਦੇ ਹਾਂ, ਜ਼ਿੰਦਗੀ ਦੇ ਬਾਰੇ ਗੱਲਾਂ ਬਾਤਾਂ ਕਰਦੇ ਹਾਂ ਜਰੂਰ। ਲੈ ਵੀ ਨਰਪਿੰਦਰ ਭਿੰਦੇ, ਤੇਰਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਦੇਖ ਰਹੀ ਸੰਗਤ ਦਾ, ਤੇ ਵੀਰ ਨੇ ਮਹਾਨ ਕਿਹਾ, ਇਹ ਮਹਾਨ ਬਣਾਉਣ ਵਾਲੀ ਸੰਗਤ ਹੁੰਦੀ ਆ, ਤੇ ਮੇਰਾ ਸਾਰਿਆਂ ਨੂੰ ਫਤਿਹ ਹੈ ਜੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਵੀ ਭਿੰਦੇ ਵੀਰ, ਤੈਨੂੰ ਪਹਿਲਾ ਸਵਾਲ ਇਹ ਆ ਵੀ ਕਬੱਡੀ ਦਾ ਸ਼ੌਂਕ ਕਿਵੇਂ ਪਿਆ? ਗੇਮਾਂ ਤਾਂ ਬਹੁਤ ਹੁੰਦੀਆਂ, ਜਦੋਂ ਬਚਪਨ ਦੇ ਵਿੱਚ ਬੰਦਾ ਤਿਆਰੀ ਕਰਦਾ, ਕੋਈ ਬੈਟ ਬਾਲ ਨੂੰ ਹੋ ਲੈਂਦੇ ਆ, ਅੱਜ ਕੱਲ੍ਹ ਦੇਖਿਆ ਕ੍ਰਿਕਟ ਦੇ ਟੂਰਨਾਮੈਂਟ ਵੀ, ਕਬੱਡੀ ਵਾਲੇ ਪਾਸੇ ਕਿਵੇਂ ਆਣਾ ਹੋਇਆ?
ਕਬੱਡੀ ਵਾਲੇ ਪਾਸੇ ਆਉਣ ਦਾ ਇੱਕ ਮੇਰੀ ਜਿਹੜੀ ਐਜੂਕੇਸ਼ਨ ਸੀਗੀ, ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਮੈਂ ਆਪਣੇ ਪ੍ਰਾਇਮਰੀ ਸਕੂਲ ਪਿੰਡ ਭੈਰੋਮਾਜਰਾ ਵਿਖੇ ਹੀ ਪੜ੍ਹਿਆ ਏ।
ਅੱਛਾ।
ਮੇਰੇ ਦਾਦਾ ਜੀ ਕਬੱਡੀ ਖੇਡਦੇ ਹੁੰਦੇ ਸੀਗੇ ਤੇ ਉੱਥੋਂ ਥੋੜ੍ਹਾ ਬਹੁਤਾ ਉਹ ਦੱਸਦੇ ਹੁੰਦੇ ਸੀ। ਉਸ ਤੋਂ ਬਾਅਦ ਮੈਂ ਪ੍ਰਾਇਮਰੀ ਸਕੂਲ 'ਚ ਖੇਡਣ ਲੱਗ ਗਿਆ। ਉਸ ਤੋਂ ਬਾਅਦ ਖਾਲਸਾ ਸਕੂਲ ਚਮਕੌਰ ਸਾਹਿਬ, ਉੱਥੇ 6 ਕਲਾਸ ਦੇ ਵਿੱਚ ਗਿਆ।
ਅੱਛਾ।
ਤੇ ਉੱਥੇ ਵੀ ਕਬੱਡੀ ਸੀਗੀ, ਜਗਮੋਹਨ ਸਿੰਘ ਸਾਡੇ ਕੋਚ ਹੁੰਦੇ ਸੀ ਉੱਥੇ ਨੈਸ਼ਨਲ ਸਟਾਈਲ ਕਬੱਡੀ ਦੇ।
ਅੱਛਾ।
ਉਸ ਤੋਂ ਬਾਅਦ ਉਸੇ ਸਕੂਲ ਦੇ ਵਿੱਚ ਸਾਨੂੰ ਦਵਿੰਦਰ ਸਿੰਘ ਕੋਚ ਸਾਹਿਬ ਮਿਲੇ।
ਅੱਛਾ।
ਤੇ ਸੱਤਵੀਂ ਅੱਠਵੀਂ ਕਲਾਸ 'ਚ ਉਦੋਂ ਪੜ੍ਹਦਾ ਸੀਗਾ। ਉਦੋਂ ਤੋਂ ਫਿਰ ਨਾਲ ਦੀ ਨਾਲ ਪੌੜੀ ਬਾਈ ਪੌੜੀ ਬਰ ਪੌੜੀ, ਮਤਲਬ ਸਟੈਪ ਬਾਈ ਸਟੈਪ ਅੱਗੇ ਜਾਂਦਾ ਰਿਹਾ ਜੀ। ਤੇ ਹੌਲੀ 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 ਵਾਹਿਗੁਰੂ ਨੇ ਬਾਂਹ ਫੜੀ, ਫਿਰ ਬਾਹਰ ਹੈ ਨਾ ਗਏ ਖੇਡਣ। ਤੇ ਮਤਲਬ ਕਾਫੀ ਸਟਰਗਲ ਰਹੀ, ਬਹੁਤ ਚੀਜ਼ਾਂ ਵਿੱਚ ਹੋਈਆਂ ਹੈ ਨਾ।
ਅੱਛਾ।
ਤੇ ਸਾਰੀਆਂ ਆਪਾਂ ਦੱਸ ਵੀ ਨਹੀਂ ਸਕਦੇ।
ਕਿਹੜੀ ਕਿਹੜੀ ਕੰਟਰੀ ਦੇ ਵਿੱਚ ਜਾਣਾ ਪਿਆ ਮਤਲਬ ਕਬੱਡੀ ਖੇਡਣ?
ਹਾਂ, 2008 ਦੇ ਵਿੱਚ ਵਾਹਿਗੁਰੂ ਨੇ ਕਿਰਪਾ ਕੀਤੀ ਜੀ ਤੇ ਬੜੀ ਰਹਿਮਤ ਰਹੀ, ਤੇ ਕੈਨੇਡਾ ਮੈਂ 2008 'ਚ ਪਹਿਲੀ ਵਾਰੀ ਗਿਆ ਜੀ। ਉਸ ਤੋਂ ਬਾਅਦ 3 ਸਾਲ ਲਗਾਤਾਰ ਕੈਨੇਡਾ ਖੇਡਦਾ ਰਿਹਾ। ਫਿਰ ਇੰਗਲੈਂਡ ਗਿਆ 2 ਸਾਲ ਖੇਡਣ ਦੇ ਲਈ। ਉਸ ਤੋਂ ਬਾਅਦ ਫਿਰ ਦੁਬਾਰਾ ਕੈਨੇਡਾ ਖੇਡਣ ਦੇ ਲਈ ਗਿਆ।
ਤੇ ਤੁਹਾਡੇ ਉਸਤਾਦ ਕੌਣ ਆ ਵੀ ਜਿਨ੍ਹਾਂ ਨੇ ਤੁਹਾਨੂੰ ਇਸ ਕਾਬਲ ਬਣਾਇਆ, ਹੈ ਨਾ? ਕਿਉਂਕਿ ਮਾਂ ਪਿਓ ਦਾ ਵੀ ਉਨਾ ਹੀ ਹੱਥ ਹੁੰਦਾ, ਉਸਤਾਦ ਦਾ ਵੀ ਸਭ ਤੋਂ ਬੜਾ ਹੱਥ ਜਿਹੜਾ ਮੰਨਿਆ ਜਾਂਦਾ। ਮਾਂ ਬਾਪ ਤੋਂ ਬਾਅਦ ਜਿਹੜਾ ਉਸਤਾਦ ਹੁੰਦਾ ਵੀ ਜਿਹੜਾ ਦੂਜਾ ਮਾਂ ਬਾਪ ਦਾ ਦਰਜਾ ਹੁੰਦਾ, ਉਹਨਾਂ ਦਾ ਨਾਮ?
ਨਹੀਂ, ਮਾਤਾ ਪਿਤਾ ਦੀ ਤਾਂ ਸਪੋਰਟ ਬਹੁਤ ਜ਼ਿਆਦਾ ਰਹੀ ਹੈ ਜੀ, ਕਿਉਂਕਿ ਘਰ ਦੇ ਹਾਲਾਤ ਵੀ ਠੀਕ ਠਾਕ ਹੀ ਹੁੰਦੇ ਸੀਗੇ ਤੇ ਬੜੇ ਚਾਚੇ ਤਾਇਆਂ ਦੀ ਵੀ ਬੜੀ ਸਪੋਰਟ ਰਹੀ ਆਪਾਂ ਨੂੰ, ਇੱਦਾਂ ਦੀ ਗੱਲ ਨਹੀਂ ਹੈਗੀ ਜੀ।
ਅੱਛਾ ਜੀ, ਫੈਮਿਲੀ ਨੇ ਪੂਰੀ ਸਪੋਰਟ ਕਰੀ ਹੈ।
ਹਾਂਜੀ, ਫੈਮਿਲੀ ਨੇ ਪੂਰੀ ਸਪੋਰਟ ਕੀਤੀ ਹੈ ਜੀ। ਹਾਂਜੀ, ਮੇਰੀ ਸਿਸਟਰ ਨੇ ਬੜੀ ਸਪੋਰਟ ਕੀਤੀ ਹੈ ਜੀ ਮੈਨੂੰ, ਹੈ ਨਾ।
ਅੱਛਾ।
ਤੇ ਜਦੋਂ ਕਿਉਂਕਿ ਕੰਮ ਵੀ ਕਰਨਾ ਘਰ ਦਾ, ਹੈ ਨਾ, ਖੇਡਣ ਵੀ ਜਾਣਾ, ਹੈ ਨਾ, ਪਹਿਲਾਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਨਾ, ਹਰ ਗੇਮ ਦੇ ਵਿੱਚ ਸਟਰਗਲ ਹੁੰਦਾ ਹੈ, ਹੈ ਨਾ। ਪਹਿਲਾਂ ਪਹਿਲਾਂ ਨਾ ਹੀ ਕੋਈ ਇੰਨੇ ਜ਼ਿਆਦਾ ਇਨਕਮ ਹੁੰਦੀ ਆ, ਕੋਲੋਂ ਹੀ ਖਾਣਾ ਪੈਂਦਾ ਘਰ ਦੇ ਵਿੱਚੋਂ ਹੀ, ਹੈ ਨਾ। ਤੇ ਉਹ ਚੀਜ਼ਾਂ ਬੜੀਆਂ ਘਰਦਿਆਂ ਨੇ ਮਤਲਬ ਆਪਣੇ ਹਿੱਸੇ ਦਾ ਵੀ ਮੈਨੂੰ ਖਵਾਇਆ, ਹੈ ਨਾ, ਇੱਦਾਂ ਦਾ ਟਾਈਮ ਵੀ ਸੀਗਾ, ਠੀਕ ਹੈ ਨਾ ਜੀ।
ਹਾਂਜੀ, ਬਿਲਕੁਲ। ਅੱਛਾ।
ਤੇ ਚਲੋ ਹੌਲੀ ਹੌਲੀ ਵਾਹਿਗੁਰੂ ਨੇ ਬਾਂਹ ਫੜੀ ਤੇ ਕਿਰਪਾ ਰਹੀ ਮਹਾਰਾਜ ਦੀ, ਤੇ ਬਾਹਰ ਗਏ ਉਦੋਂ ਫਿਰ ਸੈਟਿੰਗ ਹੋ ਗਈ ਹੈ ਨਾ, ਫਿਰ ਸਿਸਟਰ ਦੀ ਮੈਰਿਜ ਕੀਤੀ, ਫਿਰ ਹੌਲੀ ਹੌਲੀ ਸਟੈਪ ਬਾਈ ਸਟੈਪ ਸਟਰਗਲ ਕਰਦੇ ਕਰਦੇ ਅੱਗੇ ਮਹਾਰਾਜ ਵਧਾਉਂਦਾ ਰਿਹਾ।
ਆਪਣੇ ਉਸਤਾਦ ਜੀ ਦਾ ਨਾਮ ਲੈ ਦਿਓ।
ਹਾਂ, ਮੇਰੇ ਉਸਤਾਦ ਜੀ ਦਵਿੰਦਰ ਸਿੰਘ ਕੋਚ ਸਾਹਿਬ, ਜਗਮੋਹਨ ਸਿੰਘ ਜੀ ਸੀਗੇ ਜਿਹੜੇ ਖਾਲਸਾ ਸਕੂਲ ਦੇ ਵਿੱਚ, ਹੈ ਨਾ ਡੀ ਸ਼ੁਰੂਆਤੀ, ਹਾਂ, ਸ਼ੁਰੂਆਤੀ ਜਗਮੋਹਨ ਸਿੰਘ।
ਮਤਲਬ ਸ਼ੁਰੂਆਤ ਉੱਥੋਂ ਹੋਈ ਦੀ। ਹਾਂ, ਖਾਲਸਾ ਸਕੂਲ 'ਚ ਵੀ ਦੇਖਿਆ, ਉੱਥੇ ਵੀ ਹਾਊਸ ਵੰਡ ਕੇ ਜਿੱਦਾਂ ਨਾ ਖੇਡਾਂ ਹੁੰਦੀਆਂ ਰਹੀਆਂ।
ਹਾਂਜੀ, ਹਾਊਸ ਵੰਡ ਕੇ ਉੱਥੇ ਗੇਮਾਂ ਹੁੰਦੀਆਂ।
ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਉੱਥੇ ਜਗਮੋਹਨ ਸਿੰਘ ਜੀ ਸੀਗੇ, ਹੈ ਨਾ, ਤੇ ਗਿੱਲ ਵੀ ਕਹਿੰਦੇ ਸੀਗੇ ਉਹਨਾਂ ਨੂੰ, ਹੈ ਨਾ?
ਹਾਂਜੀ, ਹਾਂਜੀ।
ਤੇ ਉਹਨਾਂ ਦੇ ਕੋਲੋਂ ਵੀ ਡਿਪਟੀ ਹੁਣੀ ਖੇਡਦੇ ਹੁੰਦੇ ਸੀਗੇ, ਸੋਢੀ ਹੁਣੀ ਸਾਡੇ ਨਾਲ ਖੇਡਦੇ ਹੁੰਦੇ ਸੀਗੇ ਤੇ ਨੈਸ਼ਨਲ ਸਟਾਈਲ ਕਬੱਡੀ ਖੇਡਦੇ ਸੀ ਉੱਥੇ ਅਸੀਂ। ਤੇ ਉਸ ਤੋਂ ਬਾਅਦ ਜਦੋਂ ਪੰਜਾਬ ਸਟਾਈਲ ਕਬੱਡੀ ਦੀ ਅਸੀਂ ਐਂਟਰੀ ਕੀਤੀ, ਉਦੋਂ ਸਾਨੂੰ ਦਵਿੰਦਰ ਸਿੰਘ ਕੋਚ ਸਾਹਿਬ ਮਿਲੇ ਚਮਕੌਰ ਸਾਹਿਬ ਤੋਂ। ਤੇ ਉਹਨਾਂ ਨੇ ਬੜਾ ਸਾਥ ਦਿੱਤਾ ਨਾ, ਤੇ ਬੜੇ ਲੰਬਾ ਸਮਾਂ ਸਾਨੂੰ ਸਿਖਾਉਂਦੇ ਵੀ ਰਹੇ। ਤੇ ਅਸੀਂ ਚਮਕੌਰ ਸਾਹਿਬ ਅਕੈਡਮੀ ਲਈ ਮੋਸਟਲੀ ਮੈਂ ਖੇਡਿਆ, ਇੱਕ ਅੱਧੇ ਸਾਲ ਮੈਂ SGPC ਲਈ ਖੇਡਿਆ ਸੀਗਾ। ਮੋਸਟਲੀ 19-20 ਸਾਲ ਮੈਂ ਚਮਕੌਰ ਸਾਹਿਬ ਅਕੈਡਮੀ ਲਈ ਹੀ ਖੇਡਿਆ ਜੀ।
ਇਹ ਅਕੈਡਮੀ ਵੀ ਜਦੋਂ ਹੀ ਬਣੀ ਸੀ ਜਾਂ ਪਹਿਲਾਂ ਤੋਂ ਬਣੀ ਹੋਈ ਸੀ ਅਕੈਡਮੀ? ਇਹ ਅਕੈਡਮੀ ਕਦੋਂ ਬਣੀ ਆ?
ਅਕੈਡਮੀ ਤਕਰੀਬਨ 2000 ਦੇ ਵਿੱਚ I think ਬਣੀ ਹੈ ਜੀ। ਤੇ ਸਭ ਤੋਂ ਪਹਿਲਾ ਪਲੇਅਰ ਸੀਗਾ ਬਿੱਲਾ ਨੱਤ ਕਹਿੰਦੇ ਆ, ਬਿੱਲਾ ਨੱਤ, ਅੱਜ ਕੱਲ੍ਹ ਉਹ ਇਟਲੀ ਰਹਿੰਦਾ ਏ, ਮੇਰਾ ਭਰਾ। ਸਭ ਤੋਂ ਪਹਿਲਾਂ ਗਰਾਊਂਡ ਦੇ ਵਿੱਚ ਉਹ ਆਇਆ ਸੀਗਾ।
ਬਿੱਲਾ?
ਬਿੱਲਾ ਨੱਤ।
ਮੇਰਾ ਕਲਾਸਮੇਟ ਆ ਉਹ।
ਤੁਹਾਡਾ ਕਲਾਸਮੇਟ।
ਜੱਗੇ ਦਾ ਭਾਈ ਆ ਸ਼ਾਇਦ ਨਾ ਬਿੱਲਾ?
ਜੱਗੇ ਦਾ ਭਾਈ।
ਇਟਲੀ ਰਹਿੰਦਾ ਉਹ?
ਇਟਲੀ ਰਹਿੰਦਾ ਜੀ।
ਅੱਛਾ। ਤੇ ਮੈਨੂੰ ਅੱਜ ਪਤਾ ਲੱਗਿਆ ਵੀ ਕਬੱਡੀ ਖੇਡਦਾ ਤਾ ਉਹ ਵੀ।
ਨਹੀਂ, ਉਹ ਭਲਵਾਨੀ ਵੀ ਕਰਦਾ ਸੀਗਾ। ਅਸੀਂ ਕਲਾਸ 'ਚ ਇਕੱਠੇ ਪੜ੍ਹਦੇ ਸੀ ਸਕੂਲ ਦੇ ਵਿੱਚ। ਅੱਛਾ। ਮਤਲਬ ਚਮਕੌਰ ਸਾਹਿਬ ਸਟੇਡੀਅਮ ਦੇ ਵਿੱਚ ਉਦੋਂ ਸਭ ਤੋਂ ਪਹਿਲੀ ਵਾਰੀ ਉਹ ਗਿਆ ਸੀਗਾ। ਅੱਛਾ। ਤੇ ਪਹਿਲਾ ਦਿਨ ਜਾ ਕੇ ਉਹ ਮੁੜ ਆਇਆ ਤੇ ਦੂਜਾ ਦਿਨ ਮੈਨੂੰ ਯਾਦ ਆ, ਫਿਰ ਦੂਜਾ ਦਿਨ ਮੈਂ ਤੇ ਲਖਵੀਰ ਗਏ ਸੀ, ਕੰਦੋਲਿਆਂ ਵਾਲਾ ਲਖਵੀਰ। ਅੱਛਾ। ਤਾਜ ਮੁਹੰਮਦ ਸੀਗਾ, ਹੈ ਨਾ, ਤੇ ਫਿਰ ਮੇਜਰ ਖਾਨ ਸੀਗਾ, ਹੈ ਨਾ। ਇਹ ਹੌਲੀ ਹੌਲੀ ਫਿਰ ਸਟੈਪ ਬਾਈ ਸਟੈਪ ਅੱਗੇ ਜੁੜਦੇ ਗਏ ਜੀ। ਅੱਛਾ। ਬੰਦੇ, ਹਾਂਜੀ, ਮਤਲਬ ਅਸੀਂ ਇਕੱਠੇ ਉੱਥੇ ਸਕੂਲ 'ਚ ਖੇਡਦੇ ਹੁੰਦੇ ਸੀ, ਤਾਂ ਕਰਕੇ ਅਸੀਂ ਫਿਰ ਹੌਲੀ ਹੌਲੀ ਉੱਥੇ ਮੂਵ ਹੋਏ। ਉਦੋਂ ਚਮਕੌਰ ਸਾਹਿਬ ਸਟੇਡੀਅਮ ਦਾ ਵੀ, ਹੈ ਨਾ, ਤੁਹਾਨੂੰ ਪਤਾ ਹਾਲਾਤ ਬਹੁਤ ਜ਼ਿਆਦਾ ਬੱਤਰੇ ਕਹਿ ਸਕਦੇ ਸੀਗੇ, ਕਿਉਂਕਿ ਮੈਨੂੰ ਯਾਦ ਆ ਸਾਡੇ ਪਿੰਡ ਤੋਂ ਸ਼ੰਮਾ ਸੀਗਾ ਮੁੰਡਾ, ਸ਼ੰਮਾ ਕਹਿੰਦੇ ਸੀ, ਤੇ ਉਹਨਾਂ ਦਾ ਅਸੀਂ ਟਰੈਕਟਰ ਲੈ ਕੇ ਪਿੰਡੋਂ ਗਏ ਸੀ ਜਦੋਂ ਪਹਿਲੀ ਵਾਰੀ ਗਰਾਊਂਡ ਉੱਥੇ ਅਸੀਂ ਵਾਹਿਆ ਸੀਗਾ ਚਮਕੌਰ ਸਾਹਿਬ ਜੀ। ਸਾਨੂੰ ਯਾਦ ਆ ਉੱਥੇ ਨਾ ਸਾਡਾ ਸੈਂਫਲ ਛੋਟਾ ਹੁੰਦਾ ਸੀ, ਨਿਆਣੇ ਹੁੰਦੇ ਸੀ ਉਦੋਂ, ਤੇ ਅਸੀਂ ਨਾ ਉਹ ਕਰਿਆ, ਅਸੀਂ ਹਲਾਂ ਦੇ ਪਿੱਛੇ ਨਾ ਉਹ ਪਾ ਲਿਆ ਸੁਹਾਗਾ ਟੰਗ ਕੇ, ਉਹ ਪਿੱਛੇ ਲੰਘੇ ਨਾ, ਹੈ ਨਾ, ਛੋਟਾ ਸੀਗਾ। ਫਿਰ ਸਾਨੂੰ ਇੱਕ ਬਜ਼ੁਰਗ ਆਇਆ, ਉਹਨੇ ਕਹਿਣਾ, "ਏਦਾਂ ਨਹੀਂ ਕਹਿਣਾ ਕਾਕਾ ਲੰਘਣਾ ਹੈਗਾ।" ਅਸੀਂ ਫਿਰ ਸੁਹਾਗਾ ਚੱਕ ਕੇ ਉਹਨੇ ਇੱਕ ਸਾਈਡ ਤੇ ਫਸਾ ਕੇ ਆਏ, ਖਿੱਚ ਕੇ ਖਿੱਚਿਆ ਅਸੀਂ ਨਾ, ਖਿੱਚ ਕੇ ਮਤਲਬ ਬਾਹਰ ਕੱਢ ਕੇ ਲੈ ਗਏ। ਅੱਛਾ। ਏਦਾਂ ਸਾਨੂੰ ਉਹ ਗੱਲਾਂ ਯਾਦ ਨੇ ਜੀ। ਉੱਥੇ ਫਿਰ ਸ਼ੁਰੂਆਤ ਹੋਈ, ਉਸ ਤੋਂ ਪਹਿਲਾਂ ਤਾਂ ਮਤਲਬ ਕਾਫੀ ਝੁੰਡ ਹੁੰਦੇ ਸੀ ਉੱਥੇ, ਹੈ ਨਾ, ਗਰਾਊਂਡ ਦੇ ਵਿੱਚ। ਫਿਰ ਉਸ ਤੋਂ ਬਾਅਦ ਕਾਲੂ ਗਰਚਾ, ਹੈ ਨਾ, ਜੁਝਾਰ ਗਰਚਾ, ਉਹਨੀ ਨਾਲ ਸਾਡੇ ਸੰਪਰਕ 'ਚ ਆਏ। ਫਿਰ ਗਰਚਾ ਸਾਹਿਬ ਨੇ ਸਭ ਤੋਂ ਜ਼ਿਆਦਾ ਮਿਹਨਤ ਕੀਤੀ ਗਰਾਊਂਡ ਬਣਾਉਣ ਦੇ ਲਈ ਉੱਥੇ। ਸਰਜੀਤ ਸਿੰਘ ਗਰਚਾ ਸਾਹਿਬ।
ਸਰਪੰਚ ਸਾਹਿਬ ਵੀ ਰਹੇ ਆ।
ਸਰਪੰਚ ਸਾਹਿਬ ਵੀ ਸੀਗੇ, ਹਾਂਜੀ, ਉਹ ਚਮਕੌਰ ਸਾਹਿਬ ਦੇ। ਤੇ ਉਹਨਾਂ ਨੇ ਬਹੁਤ, ਅਸੀਂ ਉਹਨਾਂ ਨੂੰ ਆਪ ਵੀ ਤਸਲੇ ਧੋਂਦੇ ਦੇਖਿਆ ਉੱਥੇ, ਹੈ ਨਾ। ਅੱਛਾ। ਆਪਾਂ ਉਹਨਾਂ ਦੀ ਵਡਿਆਈ ਆ, ਪਿੱਠ ਪਿੱਛੇ ਨਹੀਂ, ਆਪਾਂ ਮੂੰਹ ਤੇ ਵੀ ਉਹਨਾਂ ਦਾ ਬੜਾ ਸਤਿਕਾਰ ਕਰਦੇ ਆ। ਉਹਨਾਂ ਨੇ ਸਪੋਰਟਸ ਲਈ ਬਹੁਤ ਕੁਝ ਕੀਤਾ ਹੈ ਤੇ ਉੱਥੇ ਉਹਨਾਂ ਨੇ, ਅਸੀਂ ਆਪ ਵੀ ਉਹ ਮਜ਼ਦੂਰਾਂ ਦੇ ਨਾਲ ਕੰਮ ਕਰਦੇ ਦੇਖਿਆ ਜੀ। ਅੱਛਾ। ਇੰਨਾ ਉਹਨਾਂ ਨੇ ਉੱਥੇ ਮਤਲਬ ਹਾਰਡਲੀ ਕੰਮ ਕੀਤਾ ਹੈ ਜੀ।
ਪਹਿਲਾ ਮੈਚ ਯਾਦ ਆ ਭਿੰਦੇ ਵੀ ਕਿੱਥੇ ਖੇਡੇ ਸੀ, ਕਿੱਥੇ ਹੋਇਆ ਸੀ ਆਪਣਾ ਤੇਰਾ?
ਪਹਿਲਾ ਮੈਚ ਮੇਰਾ ਪਹਿਲਾ ਮੈਚ, ਹਾਂਜੀ।
ਜ਼ਿੰਦਗੀ ਦਾ ਪਹਿਲਾ ਮੈਚ?
ਅਸੀਂ ਗਏ ਸੀ ਬੱਸ ਦੇ ਉੱਪਰ ਬਹਿ ਕੇ। ਅੱਛਾ। ਤੇ ਰਾਮਲੀਲਾ ਗਰਾਊਂਡ ਆ ਜਿਹੜਾ ਮੋਰਿੰਡੇ ਜੀ, ਮੋਰਿੰਡੇ ਮੈਚ ਹੁੰਦਾ ਰਾਮਲੀਲਾ ਗਰਾਊਂਡ। ਮੈਨੂੰ ਪਤਾ ਨਹੀਂ ਸੀ ਵੀ ਕਬੱਡੀ ਸਕੂਲ ਤੋਂ ਬਾਹਰ ਵੀ ਖੇਡੀ ਜਾਂਦੀ ਹੁੰਦੀ ਸੀ। ਮੈਨੂੰ ਯਾਦ ਆ ਉਹ ਚੀਜ਼ਾਂ।
ਆਹ, ਸਕੂਲਾਂ 'ਚ ਖੇਡਿਆ ਪਹਿਲਾਂ।
ਲਖਵੀਰ ਨੇ ਮੈਨੂੰ ਕਿਹਾ, ਲਖਵੀਰ ਕਹਿੰਦਾ, ਕੰਦੋਲਿਆਂ ਦਾ ਮੁੰਡਾ ਸੀ ਲੱਖੀ, ਹਰਮਨ ਨਾਈ ਨਾਲ ਸੀਗੇ ਸਾਡੇ, ਹੈ ਨਾ। ਅੱਛਾ। ਤੇ ਕਹਿੰਦਾ ਵੀ ਆਪਾਂ ਨੇ ਖੇਡਣ ਜਾਣਾ ਏ। ਅੱਛਾ। ਮੈਂ ਕਿਹਾ ਵੀ ਕਿੱਥੇ ਜਾਣਾ ਖੇਡਣ? ਕਹਿੰਦਾ ਵੀ ਮੋਰਿੰਡੇ ਮੈਚ ਆ। ਤੇ ਮੈਂ ਕਿਹਾ ਵੀ ਚਲੋ ਕੋਈ ਨਹੀਂ, ਹੈ ਨਾ। ਕਦੋਂ ਫੋਨ ਫੂਨ ਵੀ ਨਹੀਂ ਸੀ ਹੁੰਦੇ। ਅਸੀਂ ਬਾਈ ਬੱਸ ਤੇ ਚੜ੍ਹ ਕੇ ਸਕੂਲ ਤੋਂ ਜਾ ਕੇ ਅਸੀਂ, ਹੈ ਨਾ, ਤਰਲੋਚਨ ਸਿੰਘ ਡੀਪੀ ਸਰ ਹੁੰਦੇ ਸੀਗੇ, ਉਹਨਾਂ ਨੂੰ ਅਸੀਂ ਪੁੱਛਿਆ ਤੇ ਪੁੱਛ ਕੇ ਅਸੀਂ ਮੈਚ ਖੇਡਣ ਚਲੇ ਗਏ। ਬੱਸ ਦੇ ਉੱਪਰ ਬਹਿ ਕੇ ਗਏ ਅਸੀਂ, ਹੈ ਨਾ। ਤੇ ਉਦੋਂ ਕਿਉਂਕਿ ਬੱਸਾਂ ਹੀ ਚੱਲਦੀਆਂ ਸੀ ਮੋਸਟਲੀ, ਥੱਲੇ ਭੀੜ ਸੀਗੀ, ਅਸੀਂ ਉੱਪਰ ਬਹਿ ਕੇ ਬੱਸ ਦੇ ਮੋਰਿੰਡੇ ਮੈਚ ਖੇਡ ਕੇ ਆਏ ਜੀ ਪਹਿਲਾਂ।
ਕਿਹਦੇ ਨਾਲ ਮੈਚ ਸੀ?
ਮੈਨੂੰ ਲੱਗਦਾ ਸ਼ਾਇਦ ਕਕਰਾਲੀ ਦੀ ਟੀਮ ਨਾਲ ਮੈਚ ਸੀਗਾ ਸਾਡਾ।
ਕਿਆ ਰਿਜ਼ਲਟ ਆਇਆ ਤਾ?
ਅਸੀਂ ਹਾਰ ਗਏ ਸੀਗੇ ਜੀ।
ਅੱਛਾ।
ਹਾਂਜੀ, ਹਾਂਜੀ।
ਅੱਛਾ, ਯਾਰ ਨਵੇਂ ਨਵੇਂ ਤੇ?
ਨਵੇਂ ਨਵੇਂ ਸੀਗੇ ਬਿਲਕੁਲ ਹੀ, ਹਾਂਜੀ।
ਜੱਫਾ ਲੱਗਿਆ ਸੀ ਕੋਈ ਉਸ ਟਾਈਮ?
ਨਹੀਂ, ਨਹੀਂ, ਉਦੋਂ ਤਾਂ ਮੈਂ ਬਿਲਕੁਲ ਹੀ ਨਵਾਂ ਸੀਗਾ ਜੀ। ਉਦੋਂ ਤਾਂ ਮੈਨੂੰ ਦੋ ਜਣਿਆਂ ਨੇ ਫੜ ਕੇ ਗੱਭੇ ਖੜ੍ਹਾਇਆ ਸੀ, ਮੇਜਰ ਵੀ ਸਾਡੇ ਨਾਲ ਸੀਗਾ। ਅੱਛਾ। ਤੇ ਇੱਕ ਨੇ ਇੱਧਰੋਂ ਫੜਿਆ ਸੀ, ਇੱਕ ਨੇ ਇੱਧਰੋਂ ਫੜਿਆ ਸੀ ਕਿ ਮੈਂ ਗੱਭੇ ਖੜ੍ਹਾ ਸੀਗਾ। ਤੇ ਉਹ ਮੋਸਟਲੀ ਜਿਹੜੇ ਰੇਡਰ ਸੀਗੇ, ਉਹ ਮੈਨੂੰ ਹੀ ਟੱਚ ਲਾਉਂਦੇ ਹੁੰਦੇ ਸੀਗੇ ਵੀ ਇਹ ਹਾਂਜੀ, ਹਾਂਜੀ।
ਅੱਛਾ, ਵੀ ਤੈਨੂੰ ਟੱਚ ਲਾ ਲਾ ਕੇ ਪੁਆਇੰਟ ਲਈ ਗਏ। ਚੱਲ ਫਿਰ ਭਿੰਦਿਆ, ਉਹ ਸਮਾਂ ਦੱਸ ਵੀ ਕਿਹੜਾ ਉਹ ਪਲੇਅਰ ਜਿਹਨੂੰ ਲਾ ਕੇ ਤੈਨੂੰ ਸਕੂਨ ਹੋਵੇ, ਇੰਟਰਨੈਸ਼ਨਲ ਪਲੇਅਰ ਆ ਨਾ, ਵੀ ਹਰ ਬੰਦੇ ਦਾ ਸੁਪਨਾ ਹੁੰਦਾ ਵੀ ਯਾਰ ਮੈਂ ਇਹਨੂੰ ਫੜ ਲਾਂ। ਵੈਸੇ ਛੱਡਿਆ ਤਾਂ ਕੋਈ ਨਹੀਂ ਹੈਗਾ, ਪਰ ਤੇਰਾ ਜ਼ਿੰਦਗੀ ਦਾ ਫੇਵਰਟ ਜੱਫੇ ਕਿਹੜੇ ਕਿਹੜੇ ਰਹੇ ਆ, ਵੀ ਕਿਹੜੇ ਕਿਹੜੇ ਜਦੋਂ
ਏਦਾਂ ਹੁੰਦਾ ਜੀ, ਜਦੋਂ ਨਾ ਤੁਸੀਂ ਕਿਸੇ, ਜਦੋਂ ਹਰੇਕ ਪਲੇਅਰ ਲਈ ਇਹ ਮੂਮੈਂਟ ਹੁੰਦੀ ਆ ਮੇਰੇ ਹਿਸਾਬ ਨਾਲ, ਹੈ ਨਾ।
ਹੁਣ ਪਹਿਲਾ ਮੂਮੈਂਟ ਤਾਂ ਤੇਰਾ ਇਹ ਤਾਂ ਵੀ ਤੈਨੂੰ ਟੱਚ ਲਾ ਲਾ ਕੇ ਭੱਜਦੇ ਰਹੇ ਆ।
ਹਰੇਕ ਪਲੇਅਰ ਲਈ ਹੁੰਦੀ, ਮੈਂ ਵਧੀਆ ਕਿਸੇ ਨੂੰ ਫੜਾਂ ਨਾ, ਜਦੋਂ ਵਧੀਆ ਤੁਹਾਨੂੰ ਲੋਕ ਵੀ ਤੁਹਾਨੂੰ ਨਾ ਤੁਹਾਡੀ ਗੇਮ ਨੂੰ ਪਸੰਦ ਕਰੇ, ਹੈ ਨਾ, ਬੰਦਾ ਏਦਾਂ। ਮੇਰੀ ਹਾਈਟ ਵੀ ਛੋਟੀ ਸੀਗੀ, ਹੈ ਨਾ। ਜਦੋਂ ਤੁਹਾਡੀ ਗੇਮ ਨੂੰ ਬੰਦਾ ਪਸੰਦ ਕਰਨ ਲੱਗਦਾ ਨਾ, ਉਦੋਂ ਫਿਰ ਪਲੇਅਰ ਦੇ ਵਿੱਚ ਬਹੁਤ ਮੋਟੀਵੇਸ਼ਨ ਹੁੰਦਾ ਹੈ। ਮੈਨੂੰ ਯਾਦ ਆ, ਜੈਲਦਾਰ ਸੀਗਾ ਮੜੌਲੀ ਵਾਲਾ, ਉਹਦੇ ਪਿੰਡ ਮੈਚ ਸੀਗਾ ਤੇ ਅਸੀਂ ਚਮਕੌਰ ਸਾਹਿਬ ਵੱਲੋਂ ਖੇਡਦੇ ਸੀ। ਕੀਪਾ ਸੀ ਸੈਦੋਵਾਲ ਵਾਲਾ, ਹੈ ਨਾ, ਉਹ ਵਧੀਆ ਪਲੇਅਰ ਸੀਗਾ, ਬਹੁਤ ਵਧੀਆ ਸੀਗਾ ਉਹ ਲੈਵਲ ਦੇ ਵਿੱਚ, ਹੈ ਨਾ। ਉਦੋਂ ਕੀਪੇ ਬਾਈ ਨੂੰ, ਹੈ ਨਾ, ਬਾਅਦ ਚ ਅਸੀਂ ਕੈਨੇਡਾ ਵੀ ਇਕੱਠੇ ਵੀ ਖੇਡੇ ਆ ਕੀਪੇ ਬਾਈ ਦੇ ਨਾਲ, ਹੈ ਨਾ। ਤੇ ਮਤਲਬ ਉਦੋਂ ਸਾਡਾ ਸੀਨੀਅਰ ਪਲੇਅਰ ਲਾ ਲਓ ਤੁਸੀਂ। ਉਦੋਂ ਮੈਂ ਬਾਈ ਨੂੰ ਜੱਫਾ ਲਾਇਆ ਸੀਗਾ ਉੱਥੇ। ਉਦੋਂ ਲੋਕਾਂ ਨੇ ਉਹ ਜੱਫੇ ਨੂੰ ਬੜਾ ਪਸੰਦ ਕਰਿਆ ਸੀ। ਮੈਨੂੰ ਖੁਦ ਨੂੰ ਆਪਣੇ ਮਤਲਬ ਇੱਕ ਬਲੀਫ ਸਿਸਟਮ ਹੁੰਦਾ ਨਾ, ਉੱਥੇ ਮੈਨੂੰ ਬੜਾ ਮੋਟੀਵੇਸ਼ਨ ਮਿਲਿਆ ਸੀਗਾ, ਹੈ ਨਾ। ਉਸ ਤੋਂ ਬਾਅਦ ਤਾਂ ਚਲੋ ਭੱਜਦੇ ਵੀ ਰਹੇ ਰੇਡਰ, ਹੈ ਨਾ ਜੀ, ਹਰੇਕ ਬੰਦਾ, ਹੈ ਨਾ, ਤੇ ਜੱਫਾ ਵੀ ਲੱਗਦੇ ਰਹੇ। ਫਿਰ ਤਾਂ ਕਾਫੀ ਰੇਡਰ ਨੂੰ ਆਪਾਂ ਨੇ ਫੜਿਆ ਵੀ ਆ ਨਾ। ਫਿਰ ਉਹ ਸਿਲੈਕਸ਼ਨ ਹੀ ਤਾਂ ਹੁੰਦੀ ਹੈ, ਜੇ ਆਪਾਂ ਸਾਰਿਆਂ ਨੂੰ ਫੜਦੇ ਆ ਤਾਂ ਹੀ ਆਪਾਂ ਬਾਹਰ ਜਾਣ ਜੋਗੇ ਹੁੰਦੇ ਆ।
ਵਿਦੇਸ਼ਾਂ ਦਾ ਕੋਈ ਬਾਹਰਲੇ ਦੇਸ਼ ਦੇ ਟੂਰ ਦੇ ਵਿੱਚ ਕੋਈ ਵਧੀਆ ਜੱਫਾ ਤੁਹਾਡਾ ਫੇਵਰਟ ਰਿਹਾ ਹੋਵੇ?
ਬਾਹਰਲੇ ਦੇਸ਼ ਦੇ
ਉੱਥੇ ਤਾਂ ਸਾਰੀ ਚੋਟੀ ਦੇ ਪਲੇਅਰ ਜਾਂਦੇ ਆ ਨਾ।
ਹਾਂਜੀ, ਹਾਂਜੀ।
ਐਨ ਪੂਰੀ ਕਰੀਮ ਜਾਂਦੀ ਉੱਥੇ, ਹੈ ਨਾ। ਜਿਹੜੇ ਵੀ ਪ੍ਰਮੋਟਰ ਸਪੋਰਟਰ ਸਪੋਰਟ ਕਰਦੇ ਆ, ਉਹ ਦੇਖਦੇ ਆ ਨਿਚਲੇ ਲੈਵਲ ਦੇ ਵਿੱਚ ਜਿੰਨੇ ਵੀ ਟਾਪ ਦੇ ਪਲੇਅਰ ਆ, ਉਹ ਸਾਰੇ ਨਿਊਜ਼ੀਲੈਂਡ, ਕੈਨੇਡਾ, ਅਮਰੀਕਾ, ਜਿੰਨੇ ਵੀ ਸਾਡੇ ਸਪਾਂਸਰ ਭਰਾ, ਉਹਨਾਂ ਦਾ ਬਹੁਤ ਧੰਨਵਾਦ ਆ।
ਹਾਂਜੀ।
ਹੁਣ ਉੱਥੇ ਵਾਲਾ ਜੱਫਾ ਦੱਸੋ ਕੋਈ।
ਮੈਨੂੰ ਬਲਜਿੰਦਰ ਸਿੰਘ ਭੱਲ ਮਾਜਰਾ, ਚਲੋ ਹੁਣ ਸਾਡੇ ਵਿੱਚ ਨਹੀਂ ਰਹੇ ਹੈਗੇ ਉਹ ਨਾ, ਅਜੀਤ ਸਿੰਘ ਸੀਗੇ, ਹੈ ਨਾ, ਆਪਣਾ ਚਮਕੌਰ ਸਾਹਿਬ ਦੇ ਲਾਗੇ ਪਿੰਡ ਸੀਗਾ ਆਪਣਾ, ਅਜੀਤ ਸਿੰਘ ਸੀਗੇ, ਦਰਸ਼ਨ ਅੰਕਲ ਸੀਗੇ, ਹੈ ਨਾ। ਪੰਜਾਬ ਸਪੋਰਟਸ ਕਲੱਬ ਸੀਗੀ ਜਿਹੜੀ ਮੈਨੂੰ ਸਭ ਤੋਂ ਪਹਿਲੀ ਵਾਰੀ ਲੈ ਕੇ ਗਈ ਸੀਗੀ।
ਅੱਛਾ।
ਤੇ ਉਹਨਾਂ ਨੂੰ ਨਾ, ਚਲੋ ਇੱਥੇ ਤਾਂ ਦੋ ਤਿੰਨ ਬੰਦੇ ਆਉਂਦੇ ਆ ਬਾਹਰੋਂ, ਹੈ ਨਾ, ਕੋਟ ਗੰਗੂਰਾ ਮੈਚ ਦੇ ਉੱਤੇ ਮੇਰੀ ਸਿਲੈਕਸ਼ਨ ਹੋਈ ਸੀ। ਫਿੰਡੀ ਬਾਈ ਸੀਗੀ, ਝਾੜ ਸਾਹਿਬ ਗੋਲਾ ਬਾਈ ਹੁਣੀ, ਹੈ ਨਾ, ਇਹਨਾਂ ਨੇ ਵੀ ਮੈਨੂੰ ਸਪੋਰਟ ਕੀਤਾ, ਹੈ ਨਾ। ਇਹਨਾਂ ਨੇ ਕਹਿ ਕੇ ਮਤਲਬ ਸਿਲੈਕਸ਼ਨ ਕਿਹਾ ਸੀਗਾ ਵੀ ਇਹ ਸਾਡੇ ਇਲਾਕੇ ਦਾ ਪਲੇਅਰ ਆ, ਤੁਸੀਂ ਇਹਨੂੰ ਦੇਖੋ ਖੇਡਦੇ ਨੂੰ, ਹੈ ਨਾ। ਤੇ ਇਹ ਚੀਜ਼ਾਂ ਮੈਨੂੰ ਬਾਅਦ ਚ ਪਤਾ ਲੱਗੀਆਂ, ਕਿਉਂਕਿ ਉਹ ਇੰਨੇ ਸਾਇਲੈਂਟ ਬੰਦੇ ਆ ਨਾ, ਫਿੰਡੀ ਬਾਈ ਹੁਣੀ, ਗੋਲੇ ਬਾਈ ਹੁਣੀ, ਉਹ ਕਦੀ ਆਪਣੇ ਆਪ ਨੂੰ ਮੂਹਰੇ ਨਹੀਂ ਲੈ ਕੇ ਆਉਂਦੇ ਹੈਗੇ, ਹੈ ਨਾ। ਅੱਛਾ। ਤੇ ਮੈਨੂੰ ਬਾਅਦ ਦੇ ਵਿੱਚ ਇਹ ਗੱਲਾਂ ਪਤਾ ਲੱਗੀਆਂ ਵੀ ਬਾਈ ਉਹਨਾਂ ਨੇ ਕਿਹਾ ਹੋਇਆ ਸੀਗਾ, ਹੈ ਨਾ, ਤੇ ਉਹਨਾਂ ਦੇ ਥਰੂ ਵੀ ਮੇਰੀ ਗੱਲਬਾਤ ਹੋਈ ਆ, ਉਹਨਾਂ ਨੇ ਜ਼ਿੰਮੇਵਾਰੀ ਚੱਕੀ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਆ ਇਹਦੇ ਮੁੰਡੇ ਦੀ, ਹੈ ਨਾ, ਸਾਰੇ ਕਾਸੇ ਦੀ। ਮੈਨੂੰ ਬਲਜਿੰਦਰ ਬਾਈ ਉਹਨਾਂ ਨੇ ਦੱਸੀਆਂ ਇਹ ਗੱਲਾਂ ਬਾਅਦ ਦੇ ਵਿੱਚ।
ਮਤਲਬ ਉੱਥੇ ਨਾ ਕੋਟਕਪੂਰਾ ਮੈਚ ਤੇ ਸਿਲੈਕਸ਼ਨ ਹੋਣ ਤੋਂ ਬਾਅਦ ਜਦੋਂ ਮੈਂ ਪਹਿਲੀ ਵਾਰੀ ਕੈਨੇਡਾ ਗਿਆ ਜੀ ਉੱਥੇ, ਹੈ ਨਾ।
ਕਿਹੜੇ ਕਲੱਬ ਵੱਲੋਂ ਖੇਡੇ ਤੇ?
ਪੰਜਾਬ ਸਪੋਰਟਸ ਕਲੱਬ ਜੀ।
ਪੰਜਾਬ ਸਪੋਰਟਸ।
ਹਾਂ, ਟੋਰਾਂਟੋ ਵੱਲੋਂ ਖੇਡਿਆ ਸੀਗਾ।
ਠੀਕ ਆ।
ਤੇ ਉੱਥੇ ਗਿਆ ਤੇ ਮੇਰੀ ਹਾਈਟ ਛੋਟੀ ਸੀਗੀ। ਮੈਂ ਵੈਸੇ ਵੀ ਮੈਨੂੰ ਇੰਨੀ ਨੌਲੇਜ ਨਹੀਂ ਸੀ ਦੁਨੀਆਦਾਰੀ ਦੀ, ਹੈ ਨਾ, ਕਿਉਂਕਿ ਆਪਾਂ ਨਾਰਮਲ ਘਰਾਂ ਦੇ ਵਿੱਚੋਂ ਸੀ। ਤੇ ਪਹਿਲੀ ਵਾਰੀ ਜਹਾਜ਼ ਦੇ ਵਿੱਚ ਬਹਿ ਕੇ ਜਦੋਂ ਉੱਥੇ ਪਹੁੰਚਿਆ ਜੀ, ਮੈਨੂੰ ਬਾਅਦ 'ਚ ਪਤਾ ਲੱਗੀਆਂ ਗੱਲਾਂ ਇਹ ਵੀ ਕੁਛ ਬੰਦੇ ਇਤਰਾਜ਼ ਕਰਦੇ ਸੀ ਵੀ ਇਹ ਹਾਈਟ 'ਚ ਬਹੁਤ ਛੋਟਾ, ਵੀ ਬੰਦੇ ਬਹੁਤ ਵੱਡੇ ਵੱਡੇ ਹੁੰਦੇ ਆ, ਵੀ ਕਿੱਦਾਂ ਫੜੇ ਗਏ ਹੋਏ ਆ। ਬਲਜਿੰਦਰ ਬਾਈ ਨੇ ਮੈਨੂੰ ਇਹ ਗੱਲਾਂ ਸ਼ੇਅਰ ਕਰੀਆਂ ਵੀ ਭਿੰਦੇ ਇੱਦਾਂ ਹੁੰਦਾ ਸੀਗਾ, ਜਿਹੜਾ ਮੈਨੂੰ ਉਹਦੇ ਤੇ ਸਾਈਨ ਕਰਾ ਕੇ ਲੈ ਕੇ ਗਿਆ ਸੀਗਾ।
ਅੱਛਾ।
ਤੇ ਫਿੰਡੀ ਬਾਈ ਨੂੰ ਵੀ ਹੋ ਸਕਦਾ ਫੇਸ ਕਰਨੀਆਂ ਪੈਣ ਨਾ, ਚਾੜ ਸਾਹਿਬ ਵਾਲੇ ਹੈ ਨਾ, ਬਾਈ ਨੂੰ ਸ਼ਾਇਦ ਹੋ ਸਕਦਾ ਫੇਸ ਕਰਨੀਆਂ ਪਈਆਂ ਹੋਣ।
ਬਿਲਕੁਲ।
ਤੇ ਉਸ ਤੋਂ ਬਾਅਦ ਫਿਰ ਉੱਥੇ ਕੀ ਹੋਇਆ ਨਾ, ਜਦੋਂ ਸਾਡਾ ਪਹਿਲਾ ਮੈਚ ਸੀਗਾ ਤੇ ਪਹਿਲੇ ਮੈਚ ਦੇ ਬਿੱਕਾ ਤਲਵੰਡੀ ਚੌਧਰੀ ਵਾਲਾ ਰੇਡਰ ਸੀਗਾ ਇੱਕ। ਤੇ ਉਹਦੀ ਹਾਈਟ ਮੇਰੇ ਹਿਸਾਬ ਨਾਲ ਵੀ 6, 6.5, 7 ਫੁੱਟ ਦੇ ਕਰੀਬ ਹੋਣੀ ਜੀ, ਕਾਫੀ ਲੰਬਾ ਸੀਗਾ ਮੇਰੇ ਨਾਲ, ਮੇਰੇ ਨਾਲ ਡਬਲ ਹੀ ਲਗਾ ਲਓ ਤੁਸੀਂ, ਹੈ ਨਾ। ਤੇ ਉੱਥੇ ਚਲੋ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਫੜਿਆ, ਮਹਾਰਾਜ ਨੇ ਕਿਰਪਾ ਕੀਤੀ, ਉੱਥੇ ਲਾਜ ਰੱਖੀ। ਉਹਨਾਂ ਨੇ ਪਹਿਲੀ ਕਬੱਡੀ ਪਾਈ, ਉਹ ਮੈਂ ਪਹਿਲੀ ਕਬੱਡੀ ਫੜੀ ਆ ਜੀ।
ਤੇ ਪਹਿਲੀ ਕਬੱਡੀ ਫੜ ਲਿਆ।
ਉੱਥੇ ਤੇ ਬਸ ਉੱਥੇ ਦੇ ਮੇਰੇ ਉਸੇ ਦਿਨ ਮੇਰੇ 3 ਸਾਲ ਦੇ ਸਾਈਨ ਹੋ ਗਏ ਜੀ।
ਅੱਛਾ, ਪਹਿਲੇ ਜੱਫੇ?
ਪਹਿਲੇ ਜੱਫੇ ਤੇ ਉਹਨਾਂ ਨੇ ਮਤਲਬ ਉਸੇ ਦਿਨ ਮੈਨੂੰ ਕਹਿ ਦਿੱਤਾ ਵੀ ਤੇਰੇ ਅਸੀਂ ਹੁਣ ਤੂੰ 3 ਸਾਲ ਸਾਡੇ ਕਲੱਬ ਲਈ ਖੇਡਣਾ ਹੈ ਜੀ।
ਅੱਛਾ।
ਤੇ ਉੱਥੇ ਉਹ ਮੈਚ ਦੇ ਵਿੱਚ ਮੈਂ ਦੋ ਤਿੰਨ ਸਟਾਪਾਂ ਲਾਈਆਂ ਸੀਗੀਆਂ ਜੀ। ਤੇ ਉਹ ਪਹਿਲੀ ਕਬੱਡੀ ਜਦੋਂ ਉੱਥੇ ਫਿਰ ਮੈਨੂੰ ਉਹਨਾਂ ਨੇ, ਜਿਹੜੇ ਬੰਦੇ ਇਤਰਾਜ਼ ਵੀ ਮਾੜਾ ਮੋਟਾ ਕਰਦੇ ਸੀ, ਉਹਨਾਂ ਨੇ ਮੈਨੂੰ ਚੱਕ ਲਿਆ ਜੀ, ਹੈ ਨਾ। ਤੇ ਮੈਨੂੰ ਪਤਾ ਨਹੀਂ ਵੀ ਕੌਣ ਇਤਰਾਜ਼ ਕਰਦਾ ਸੀਗਾ। ਮੈਨੂੰ ਦੱਸਣ ਨੂੰ ਮਤਲਬ ਥੋੜ੍ਹਾ ਜਿਹਾ ਜਿਵੇਂ ਨਾ ਆਪਾਂ ਮਹਿਸੂਸ ਕਰ ਲੈਂਦੇ ਆ ਵੀ ਯਾਰ ਕੁਛ ਬੰਦੇ ਵਿੱਚ ਇਤਰਾਜ਼ ਕਰਦੇ ਆ ਇੱਦਾਂ, ਹੈ ਨਾ। ਤੇ ਹੁੰਦੇ ਵੀ ਆ, ਚਲੋ ਕਲੱਬਾਂ ਦੇ ਵਿੱਚ ਸਾਰੇ ਬੰਦੇ ਹੁੰਦੇ ਆ ਨਾ, ਵੀ ਕੋਈ ਸਿਫਾਰਸ਼ੀ ਨਾ ਆ ਜਾਵੇ, ਇੱਦਾਂ ਨਾ ਹੋਵੇ। ਤੇ ਇਹ ਚੀਜ਼ਾਂ ਹੋਈਆਂ ਤੇ ਉੱਥੇ ਵੀ ਮੈਨੂੰ ਬੜਾ ਹੌਸਲਾ ਮਿਲਿਆ। ਪਹਿਲੇ ਮੈਚ ਦੇ ਵਿੱਚ ਮੈਨੂੰ ਨਾ ਮੇਰੇ ਕਲੱਬ ਵਾਲੇ ਨੇ ਬੜੇ ਪੈਸੇ ਵੀ ਮੈਨੂੰ ਦਿੱਤੇ ਉਹਨਾਂ ਨੇ ਡਾਲਰਾਂ ਦੇ ਵਿੱਚ, ਹੈ ਨਾ। ਅੱਛਾ। ਤੇ ਉਦੋਂ ਬੰਦਾ ਫਿਰ ਬੜਾ ਮੋਟੀਵੇਟ ਹੁੰਦਾ ਹੈ ਨਾ ਜੀ।
ਕਿਆ ਕਿਆ ਇਨਾਮ ਹੁਣ ਤੱਕ ਜਿੱਤੇ ਆ ਕਬੱਡੀ ਦੇ ਵਿੱਚੋਂ?
ਕਬੱਡੀ ਦੇ ਵਿੱਚ ਪ੍ਰਾਈਜ਼ ਆ ਵੈਸੇ, ਹੈ ਨਾ, ਕੈਸ਼ ਮੈਨੂੰ ਕਾਫੀ ਵਾਰੀ ਸਨਮਾਨਿਤ ਕੀਤਾ ਗਿਆ ਹੈ ਜੀ, ਹੈ ਨਾ।
ਜਿਵੇਂ ਫਰਾਟੇ, ਪੱਖੇ, ਕੂਲਰ ਵੀ ਕਈ ਵਾਰ ਦੇਖਿਆ ਰੱਖ ਦਿੰਦੇ ਆ।
ਹਾਂਜੀ, ਹਾਂਜੀ, ਉਹ ਚੀਜ਼ਾਂ ਵੀ ਚਲੋ ਮੂੰਦੀਆਂ ਮਾਨੀਆਂ ਆਈ ਜਾਂਦੀਆਂ ਸੀ ਮਹਾਰਾਜ ਦੀ ਕਿਰਪਾ ਨਾਲ।
ਅੱਛਾ। ਤੇ ਕੋਈ ਜ਼ਿੰਦਗੀ ਦੇ ਯਾਦਗਾਰ ਪਲ ਜਿਹੜੇ ਸਾਂਝੇ ਕਰਨੇ ਹੋਣ ਸਾਡੇ ਦਰਸ਼ਕ ਵੀਰਾਂ ਨਾਲ?
ਬਸ ਮੈਂ ਤਾਂ ਇੱਕ ਬੇਨਤੀ ਕਰਦਾ ਏ ਸਾਰੀ ਸੰਗਤ ਨੂੰ ਕਿ ਅੱਜ ਦੀ ਡੇਟ ਦੇ ਵਿੱਚ ਜਿੱਦਾਂ ਦੇ ਹਾਲਾਤ ਚੱਲ ਰਹੇ ਆ, ਸਾਰੇ ਪਿਆਰ ਦੇ ਨਾਲ ਰਹੋ ਤੇ ਦੂਜੇ ਨੰਬਰ ਤੇ ਆਪਣੇ ਬੱਚਿਆਂ ਨੂੰ ਸਪੋਰਟਸ ਵੱਲ ਜ਼ਰੂਰ ਲਗਾਓ, ਕਿਉਂਕਿ ਨਸ਼ਿਆਂ ਦਾ ਦੌਰ ਚੱਲ ਰਿਹਾ ਹੈ। ਮੈਂ ਨਹੀਂ ਕਹਿੰਦਾ ਕਬੱਡੀ ਖਿਲਾਉਣੀ ਆਪਾਂ ਨੇ, ਆਪਾਂ ਬੱਚਿਆਂ ਨੂੰ ਗਰਾਊਂਡ ਦੇ ਨਾਲ ਜ਼ਰੂਰ ਜੋੜੀਏ, ਹੈ ਨਾ। ਤੇ ਆਪਾਂ ਕੋਸ਼ਿਸ਼ ਕਰੀਏ, ਹੈ ਨਾ, ਵੀ ਚੌਥੀ ਪੰਜਵੀਂ ਕਲਾਸ ਦੇ ਵਿੱਚੋਂ ਬੱਚਿਆਂ ਨੂੰ ਆਪਾਂ ਗਰਾਊਂਡ ਨਾਲ ਜੋੜਨਾ ਸ਼ੁਰੂ ਕਰੀਏ। ਇੱਕ ਤਾਂ ਉਹ ਮੋਬਾਈਲਾਂ ਤੋਂ ਦੂਰ ਰਹਿਣਗੇ। ਦੂਜੇ ਨੰਬਰ ਤੇ ਮੈਂ ਚਲੋ ਬਾਹਰ ਵੀ ਦੇਖੇ ਆ ਨਾ, ਬਾਹਰ ਬੜੇ ਜਦੋਂ ਆਪਾਂ ਨਾ ਕਿਸੇ ਦੀ ਵੀਡੀਓ ਦੇਖਦੇ ਛੋਟੇ ਜਿਹੇ ਬੱਚੇ ਦੀ, ਹੈ ਨਾ, ਤੇ ਅੱਜ ਕੱਲ੍ਹ ਉਹ ਵੀਡੀਓ ਵੀ ਬੜੀ ਕੰਮ ਕਰਦੀ ਆ। ਤੇ ਆਪਾਂ ਕੋਈ ਚਾਈਨੀਜ਼ ਵੀਡੀਓ ਦੇਖਦੇ ਆ ਵੀ ਆਹ ਦੇਖੋ ਬੱਚੇ ਕੀ ਕਰਦੇ ਆ, ਕੀ ਕਰਦੇ ਆ ਨਾ, ਇੱਦਾਂ ਕਰਦੇ, ਇੱਦਾਂ ਕਰਦੇ ਆ।
ਉਹਨਾਂ ਦੇ ਪਿੱਛੇ ਨਾ ਹਾਰਡ ਵਰਕ ਬਹੁਤ ਹੁੰਦਾ ਹੈ, ਪੇਰੈਂਟਸ ਦਾ ਹਾਰਡ ਵਰਕ ਬਹੁਤ ਹੁੰਦਾ ਹੈ, ਕੋਚਾਂ ਦਾ ਹਾਰਡ ਵਰਕ ਬਹੁਤ ਬਹੁਤ ਹੁੰਦਾ ਹੈ ਨਾ। ਉਹ ਚੀਜ਼ ਨੂੰ ਫੀਲ ਕਰੀਏ ਆਪਾਂ ਨਾ। ਜਿਹੜੇ ਪੇਰੈਂਟਸ ਆ ਨਾ, ਕਈ ਵਾਰੀ ਸਕੂਲਾਂ ਦੇ ਵਿੱਚ ਮੈਂ ਦੇਖਿਆ ਅੱਜ ਕੱਲ੍ਹ ਹੈ ਨਾ, ਮਾੜਾ ਜਿਹਾ ਬੱਚਾ ਡਿੱਗ ਜਾਵੇ ਨਾ ਤਾਂ ਆਪਾਂ ਕੰਪਲੇਂਟ ਲੈ ਕੇ ਚਲੇ ਜਾਂਦੇ, ਆਪਾਂ ਆਪਣੇ ਬੱਚੇ ਨੂੰ ਸਟਰੋਂਗ ਨਹੀਂ ਕਰਦੇ ਹੈਗੇ। ਇਹ ਮੇਰਾ ਮੈਸੇਜ ਹੈ ਸਾਰਿਆਂ ਲਈ ਹੈ ਨਾ ਜੀ, ਵੀ ਪਲੀਜ਼ ਅਗਰ ਮਾੜੀ ਮੋਟਾ ਕੁਛ ਹੁੰਦਾ ਹੈ ਨਾ, ਇਹ ਚੀਜ਼ਾਂ ਨੂੰ ਅਵੋਇਡ ਕਰੀਏ, ਆਪਾਂ ਬੱਚੇ ਨੂੰ ਸਟਰੋਂਗ ਬਣਾਈਏ ਹੈ ਨਾ, ਮੈਂਟਲੀ ਸਟਰੋਂਗ ਕਰੀਏ ਉਹਨਾਂ ਨੂੰ, ਹੈ ਨਾ। ਬਿਲਕੁਲ। ਹੈ ਨਾ, ਉਹਨਾਂ ਨੂੰ ਮੈਂਟਲੀ ਸਟਰੋਂਗ ਹੋਣਾ ਬੱਚਿਆਂ ਦਾ ਬਹੁਤ ਜ਼ਰੂਰੀ ਹੈ, ਜੇ ਆਪਾਂ ਆਪਣੇ ਬੱਚੇ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ ਨਾ। ਜੇ ਤੁਸੀਂ ਬੱਚੇ ਨੂੰ ਸਪੋਰਟਸ ਦੇ ਵਿੱਚ ਪਾਤਾ ਤਾਂ ਉਹ, ਤੁਸੀਂ ਅੱਖਾਂ ਮੀਚ ਲਿਓ ਤੇ 70% ਦੁਨੀਆਦਾਰੀ ਉਹ ਆਪਣੇ ਆਪ ਹੀ ਸਿੱਖ ਜਾਏਗਾ ਜੀ। ਸਪੋਰਟਸ ਚੀਜ਼ ਇੱਦਾਂ ਦੀ ਹੈ ਨਾ, ਅੰਦਰੋਂ will power ਉਹਦੀ ਸਟਰੋਂਗ ਹੋ ਜਾਏਗੀ, ਬਾਡੀ ਉਹਦੀ ਸਟਰੋਂਗ ਹੋ ਜਾਏਗੀ, ਸਟੈਮਨਾ ਉਹਦਾ ਵੱਧ ਜਾਏਗਾ ਜੀ, ਨਸ਼ਿਆਂ ਵੱਲ ਨੂੰ ਨਹੀਂ ਉਹ ਜਾਏਗਾ ਜੀ, ਹੈ ਨਾ। ਤੇ ਇਹ ਚੀਜ਼ ਆ, ਪਲੇਅਰ ਚਾਹੇ ਬਣੇ ਚਾਹੇ ਨਾ ਬਣੇ, ਉਹ ਪਰਮਾਤਮਾ ਦੇ ਹੱਥ ਹੁੰਦਾ ਹੈ। ਪਲੇਅਰ ਸਾਰੇ ਨਹੀਂ ਬਣਦੇ ਹੁੰਦੇ।
ਬਿਲਕੁਲ ਜੀ।
ਪਲੇਅਰ ਬਣਾਉਣਾ ਪਰਮਾਤਮਾ ਦੇ ਹੱਥ ਹੁੰਦਾ ਹੈ ਜੀ, ਹੈ ਨਾ। ਇਹ ਵਾਹਿਗੁਰੂ ਸੱਚੇ ਪਾਤਸ਼ਾਹ ਜਿਹਦੇ ਪਰ ਰਹਿਮ ਕਰਦੇ ਆ ਜੀ, ਉਹਨਾਂ ਦੇ ਹੱਥ ਹੁੰਦਾ ਹੈ ਨਾ। ਤੇ ਪਲੇਅਰ ਬਣਨਾ ਉਹਨਾਂ ਦੇ ਹੱਥ ਹੁੰਦਾ ਹੈ ਜੀ। ਬਾਕੀ ਮੈਂ ਲਾਸਟ ਦੇ ਵਿੱਚ ਧੰਨਵਾਦ ਕਰਦਾ ਸਾਰੀ ਸੰਗਤ ਦਾ, ਤੇ ਪਿੰਡ ਭੈਰੋਮਾਜਰਾ ਹੋਣ ਕਰਕੇ ਪੂਰਨ ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਰਾਜ, ਹੈ ਨਾ, ਸੰਤ ਬਾਬਾ ਸਰਦੂਲ ਸਿੰਘ ਜੀ, ਸੰਤ ਬਾਬਾ ਅਮਰ ਸਿੰਘ ਜੀ, ਤੇ ਇਹਨਾਂ ਦੀ ਸੰਗਤ ਕਰਨ ਦਾ ਵੀ ਮੌਕਾ ਮਿਲਿਆ ਏ। ਤੇ ਇਸ ਕਰਕੇ ਹੀ ਹੈ ਨਾ ਅੱਜ ਤੁਹਾਨੂੰ ਦਿਖ ਰਿਹਾ ਹੈ ਨਾ ਮੈਂ, ਤੇ ਮੈਂ ਇਹਨਾਂ ਮਹਾਂਪੁਰਖਾਂ ਨਾਲ ਜੁੜਿਆ ਰਿਹਾ ਸੀਗਾ। ਸਾਡੇ ਪਿੰਡ ਗੁਰਦੁਆਰਾ ਹੋਣ ਕਰਕੇ ਨਾ ਸਾਡੀ ਫੈਮਿਲੀ ਨਾਲ ਜੁੜੀ ਹੋਈ ਆ, ਤੇ ਉਹਨਾਂ ਕਰਕੇ ਵੀ ਚਲੋ ਅੰਦਰ ਮੋਟੀਵੇਸ਼ਨ ਸੀਗਾ। ਮਤਲਬ ਇੱਦਾਂ ਦੀਆਂ ਕੋਈ ਪ੍ਰੋਬਲਮਾਂ ਨਹੀਂ ਆਉਂਦੀਆਂ। ਕਈ ਵਾਰੀ ਆਪਾਂ ਨਾ ਕੰਮ ਕਰਨ ਤੋਂ ਪਹਿਲਾਂ 20 ਚੀਜ਼ਾਂ ਸੋਚੀ ਜਾਂਦੇ ਹੁੰਦੇ ਆ ਤੇ ਉਹਨਾਂ ਦਾ ਰਿਜ਼ਲਟ ਜ਼ੀਰੋ ਹੀ ਹੁੰਦਾ ਹੈ। ਤੇ ਆਪਾਂ ਨੂੰ ਸੋਚਣਾ ਨਹੀਂ ਚਾਹੀਦਾ, ਪਹਿਲਾਂ ਕੰਮ ਕਰਕੇ ਦੇਖਣਾ ਚਾਹੀਦਾ। ਆਪਾਂ ਨੂੰ ਬੱਚਿਆਂ ਨੂੰ ਸਪੋਰਟਸ ਵੱਲ ਪਾਈਏ ਤੇ ਵੱਧ ਤੋਂ ਵੱਧ ਸਾਰੇ ਧਰਮ ਦਾ ਮਤਲਬ ਸਤਿਕਾਰ ਕਰਨਾ ਸਿਖਾਈਏ। ਇਹ ਚੀਜ਼ ਮੇਰੀ ਬੇਨਤੀ ਹੈ ਸਾਰੀ ਸੰਗਤ ਨੂੰ। ਬਾਕੀ ਕੋਈ ਸ਼ਬਦ ਮੇਰੇ ਵੱਲੋਂ ਗਲਤ ਕਹਿ ਹੋ ਗਿਆ ਹੋਵੇ ਤਾਂ ਸੰਗਤ ਤੋਂ ਮੈਂ ਮਾਫੀ ਚਾਹੁੰਦਾ ਹਾਂ। ਤੇ ਬਹੁਤ ਬੜਾ ਮੈਂ ਸਪੀਚਰ ਤਾਂ ਹੈ ਨਹੀਂ, ਤੇ ਨਿਮਾਣਾ ਜਿਹਾ ਤੁਹਾਡਾ ਕਬੱਡੀ ਪਲੇਅਰ ਆ ਜੀ, ਤੇ ਜੇ ਕੋਈ ਗਲਤ ਸ਼ਬਦ ਬੋਲ ਹੋ ਗਿਆ ਤਾਂ ਮਾਫੀ ਚਾਹੁੰਦਾ ਹੈ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।